ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਮਹਾਰਾਜ।
ਪਿਆਰੀ ਸਾਧ ਸੰਗਤ ਜੀਓ, ਤੇਈ ਮਾਰਚ ਵੀਹ ਸੌ ਪੱਚੀ ਨੂੰ ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਸ੍ਰੀ ਚਰਨਛੋਹ ਗੰਗਾ ਅੰਮ੍ਰਿਤਕੁੰਡ ਸੱਚਖੰਡ ਸ੍ਰੀ ਖੁਰਾਲਗੜ੍ਹ ਸਾਹਿਬ ਅਤੇ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਰਜਿਸਟਰ ਸੜੋਇਆ ਵੱਲੋਂ ਇੱਕ ਅੱਖਾਂ ਦਾ ਕੈਂਪ ਸ਼ੰਕਰਾ ਆਈ ਹਸਪੀਟਲ ਵੱਲੋਂ ਫ੍ਰੀ ਲਗਾਇਆ ਜਾ ਰਿਹਾ ਹੈ, ਜਿਸ ਦੇ 'ਚ ਫ੍ਰੀ ਐਨਕਾਂ, ਫ੍ਰੀ ਦਵਾਈਆਂ ਔਰ ਫ੍ਰੀ ਲੈਂਸ ਪਾਏ ਜਾਣਗੇ। ਔਰ ਸਾਧ ਸੰਗਤ ਜੀਓ, ਇਹ ਜਿਹੜਾ ਅੱਖਾਂ ਦਾ ਕੈਂਪ ਲੱਗ ਰਿਹਾ ਹੈ, ਮਾਨਯੋਗ ਬ੍ਰਹਮਲੀਨ ਸੰਤ ਜੋਗਿੰਦਰ ਲਾਂਬਾ ਜੀ ਨੂੰ ਯਾਦ ਨੂੰ ਤਾਜ਼ਾ ਕਰਦੇ ਹੋਏ ਉਹਨਾਂ ਦੀ ਬਰਸੀ ਨੂੰ ਸਮਰਪਿਤ ਇਹ ਜਿਹੜਾ ਕੈਂਪ ਹੈ, ਉਹ ਪ੍ਰਬੰਧਕ ਕਮੇਟੀ ਵੱਲੋਂ ਔਰ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਵੱਲੋਂ ਸੜੋਇਆ ਵੱਲੋਂ ਇਹ ਲਗਾਇਆ ਜਾ ਰਿਹਾ। ਔਰ ਸੰਗਤਾਂ ਨੂੰ ਅਪੀਲ ਹੈ, ਵੱਧ ਚੜ੍ਹ ਕੇ ਆ ਕੇ ਇਸ ਅੱਖਾਂ ਦੇ ਕੈਂਪ ਦੇ ਵਿੱਚ ਆਪਣੀ ਜਾਂਚ ਕਰਾ ਕੇ ਔਰ ਆਪਣੇ ਆਪਰੇਸ਼ਨ ਜਿਹੜੇ ਹੈ ਹੋਣਗੇ। ਔਰ ਸਭ ਤੋਂ ਜਿਹੜੇ ਆਲਾ ਦਰਜੇ ਦੇ ਡਾਕਟਰ ਹੈ, ਵਧੀਆ ਡਾਕਟਰ ਹੈ, ਸ਼ੰਕਰ ਆਈ ਹਸਪੀਟਲ, ਜਿਹੜਾ ਕਿ ਅ, ਮੁੱਲਾਂਪੁਰ ਦਾਖਾ ਲੁਧਿਆਣਾ ਦੇ ਨਜ਼ਦੀਕ ਹੈ ਔਰ ਉੱਤਰ ਭਾਰਤ ਦੇ ਚੋਂ ਸਭ ਤੋਂ ਵਧੀਆ ਡਾਕਟਰ, ਸਭ ਤੋਂ ਵਧੀਆ ਹਸਪੀਟਲ ਹੈ, ਜਿਸ ਦੇ ਡਾਕਟਰ ਆ ਕੇ ਇਸ ਸਾਰੇ ਅੱਖਾਂ ਦੀ ਜਾਂਚ ਕਰਨਗੇ ਔਰ ਜਿਹੜੇ ਆਪਰੇਸ਼ਨ ਦੇ ਯੋਗ ਹੋਣਗੇ, ਉਹਨਾਂ ਦੇ ਆਪਰੇਸ਼ਨ ਫ੍ਰੀ ਕੀਤੇ ਜਾਣਗੇ ਔਰ ਫ੍ਰੀ ਹੀ ਲੈ ਕੇ ਜਾਣਗੇ। ਸ਼ੰਕਰ ਆਈ ਹਸਪੀਟਲ ਫ੍ਰੀ ਹੀ ਉੱਥੋਂ ਵਾਪਸ ਆਣਗੇ ਆਪਰੇਸ਼ਨ ਕਰਾ ਕੇ। ਤਾਂ ਸੰਗਤਾਂ ਨੂੰ ਅਪੀਲ ਹੈ, ਇਸ ਦਾ ਆਪਾਂ ਸਾਰਿਆਂ ਨੇ ਲਾਹਾ ਲੈਣਾ ਹੈ। ਔਰ ਸਤਿਗੁਰੂ ਮਹਾਰਾਜ ਦੀ ਜਿਹੜੀ ਚਲਾਈ ਹੋਈ ਪਵਿੱਤਰ ਅੰਮ੍ਰਿਤ ਗੰਗਾ ਹੈ, ਚਰਨ ਛੋਹ ਗੰਗਾ ਸ਼੍ਰੀ ਖੁਰਾਲਗੜ੍ਹ ਸਾਹਿਬ ਆ ਕੇ ਨਾਲੇ ਇਸ਼ਨਾਨ ਵੀ ਕਰਨੇ ਆ, ਆਪਣੇ ਜੀਵਨ ਨੂੰ ਸਫਲ ਕਰਨਾ ਹੈ। ਔਰ ਸਾਰੀ ਸੰਗਤਾਂ ਦਾ ਅ, ਧੰਨਵਾਦ ਹੈ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਜੈ।